ਪ੍ਰੋਗਰਾਮ ਖਬਰ ਪੜਤਾਲ ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਫੇਰ ਅਸੀਂ ਕੁਝ ਖਾਸ ਅਹਿਮ ਖਬਰਾਂ ਦੇ ਉੱਤੇ ਪੜਤਾਲ ਕਰਾਂਗੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਡੱਲਾ ਜੀ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਪ੍ਰੋਗਰਾਮ ਦੇ ਵਿੱਚ।
ਬਹੁਤ ਧੰਨਵਾਦ ਜਗਦੀਸ਼ ਜੀ ਮੌਕਾ ਦੇਣ ਦੇ ਲਈ।
ਜੀ ਡੱਲਾ ਜੀ, ਬੇਅਦਬੀ ਮਾਮਲੇ ਤੇ ਸਭ ਤੋਂ ਪਹਿਲਾਂ ਗੱਲ ਕਰਾਂਗੇ। ਮੰਤਾਰ ਬਰਾੜ ਨੂੰ ਲੈ ਕੇ ਤਾਜ਼ਾ ਪੁਲਿਸ ਦੀ ਜਾਂਚ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਵੀ ਇੱਕ ਸੌ ਸਤਵੰਜਾ ਕਾਲਸ ਜਿਹੜੀਆਂ ਉਸ ਰਾਤ ਰਿਕਾਰਡ ਹੋਈਆਂ ਨੇ ਤੇ ਅਦਾਲਤ ਨੇ ਵੀ ਮੰਤਾਰ ਬਰਾੜ ਦੀ ਜਿਹੜੀ ਜ਼ਮਾਨਤ ਦੀ ਅਰਜ਼ੀ ਆ ਉਸ ਨੂੰ ਰੱਦ ਕਰ ਦਿੱਤਾ। ਇਸ ਫੈਸਲੇ ਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਦੇਖੋ, ਇਹ ਮੀਡੀਆ ਦੇ ਵਿੱਚ ਰਿਪੋਰਟ ਹੋ ਗਈ ਗੱਲ, ਇਹ ਇੱਕ ਅਖਬਾਰ ਨੇ ਲਿਖ ਦਿੱਤਾ ਕਿ ਇੱਕ ਸੌ ਸਤਵੰਜਾ ਵਾਰ ਉਹਨਾਂ ਨੇ ਉਹਨਾਂ ਦਿਨਾਂ ਦੇ ਵਿੱਚ ਸੰਪਰਕ ਕੀਤਾ।
ਜੀ।
ਇਸ ਟਿੱਪਣੀ ਤੋਂ ਪਹਿਲਾਂ ਵੀ ਮੈਂ ਇਸ ਪਾਸੇ ਆਉਂਗਾ ਕਿ ਮੰਤਾਰ ਬਰਾੜ ਨੇ ਅਦਾਲਤ ਦੇ ਵਿੱਚ, ਫਰੀਦਕੋਟ ਦੀ ਅਦਾਲਤ ਦੇ ਵਿੱਚ ਆਪਣੀ ਅਗਾਊਂ ਜ਼ਮਾਨਤ ਦੀ ਅਰਜ਼ੀ ਲਾਈ ਸੀ।
ਜੀ
ਮੰਤਾਰ ਬਰਾੜ ਤੋਂ ਪਿਛਲੇ ਦਿਨਾਂ ਦੇ ਵਿੱਚ ਲਗਾਤਾਰ ਪੁੱਛਗਿੱਛ ਹੋਈ ਔਰ ਸਿੱਟ ਨੇ ਇੱਕ ਦਿਨ ਤਾਂ ਅੱਠ ਤੋਂ ਵੱਧ ਘੰਟੇ ਉਹਨਾਂ ਨੂੰ ਪੁੱਛਗਿੱਛ 'ਚ ਸ਼ਮੂਲੀਅਤ ਕੀਤੀ, ਅੱਠ ਨੌਂ ਘੰਟੇ ਕਹਿ ਰਹੇ ਨੇ। ਇੰਨਾ ਲੰਮਾ ਸਮਾਂ ਜਦੋਂ ਉਹਨਾਂ ਤੋਂ ਪੁੱਛਗਿੱਛ ਹੋਈ, ਸਿੱਟ ਤੋਂ ਦੋ ਵਾਰ ਪੁੱਛਗਿੱਛ ਹੋਈ। ਇਸ ਤੋਂ ਪਹਿਲਾਂ ਵੀ ਵੱਖ-ਵੱਖ ਜਿਹੜੇ ਕਮਿਸ਼ਨ ਸੀਗੇ, ਜਸਟਿਸ ਰਣਜੀਤ Singh ਕਮਿਸ਼ਨ ਸੀ, ਉਦੋਂ ਵੀ ਆਪਣਾ ਬਿਆਨ ਮੰਤਾਰ Singh ਬਰਾੜ ਉਹਨਾਂ ਨੇ ਰੱਖਿਆ। ਇੱਕ ਗੱਲ ਚੰਗੀ ਰਹੀ ਕਿ ਮੰਤਾਰ Singh ਬਰਾੜ ਕਦੀ ਜਾਂਚ ਤੋਂ ਨਹੀਂ ਭੱਜੇ, ਉਹ ਹਰ ਜਗ੍ਹਾ ਗਏ। ਪਰ ਹੁਣ ਉਹਨਾਂ ਨੂੰ ਇਹ ਲੱਗਦਾ ਸੀ, ਉਹਨਾਂ ਦੇ ਵਕੀਲਾਂ ਨੇ ਅਦਾਲਤ ਦੇ ਵਿੱਚ ਦਲੀਲਾਂ ਵੀ ਦਿੱਤੀਆਂ ਕਿ ਮੰਤਾਰ ਬਰਾੜ ਦੀ ਸ਼ਮੂਲੀਅਤ ਨਹੀਂ ਬਣਦੀ, ਅਫਸਰਾਂ ਨੂੰ ਅਗਰ ਟੈਲੀਫੋਨ ਕੀਤੇ ਉਹਨਾਂ ਨੇ ਉਸ ਰਾਤ ਤੇ ਇਹ ਭਾਰਤੀ ਸੰਵਿਧਾਨ ਮੁਤਾਬਕ ਕੋਈ ਅਪਰਾਧ ਨਹੀਂ ਹੈ ਪਰ ਸਿੱਟ ਤਾਂ ਵੱਖਰੇ ਐਂਗਲ ਤੇ ਜਾਂਚ ਕਰ ਰਹੀ ਸੀ।
ਜੀ।
ਜਿਹੜੇ ਪਹਿਲੇ ਲੋਕ ਵੱਖ-ਵੱਖ ਸਮਿਆਂ 'ਚ ਪੁੱਛਗਿੱਛ ਲਈ ਪੇਸ਼ ਹੋਏ ਸਿੱਟ ਅੱਗੇ, ਭਾਵੇਂ ਜਿਹੜੀ ਸਥਾਈ ਇੱਕ ਇੱਕ ਦਫ਼ਤਰ ਵੀ ਸਿੱਟ ਨੇ ਜਿਹੜਾ ਫਰੀਦਕੋਟ ਬਣਾਇਆ ਉੱਥੇ ਵੀ ਬਹੁਤ ਸਾਰੇ ਲੋਕਾਂ ਨੇ ਆ ਕੇ ਬਿਆਨ ਦਿੱਤੇ, ਮੰਤਾਰ ਬਰਾੜ ਨੇ ਵੀ ਉੱਥੇ ਆ ਕੇ ਬਿਆਨ ਦਿੱਤੇ।
ਜੀ,
ਹੁਣ ਜੱਜ ਅੱਗੇ ਐਸਆਈਟੀ ਨੇ ਜਦੋਂ ਕੱਲ ਆਪਸ 'ਚ ਸਵਾਲ ਜਵਾਬ ਹੋ ਰਹੇ ਸਨ, ਜਦੋਂ ਜ਼ਮਾਨਤ ਦੇ ਉੱਤੇ ਜ਼ਮਾਨਤ ਦੇਣੀ ਜਾਂ ਨਹੀਂ ਦੇਣੀ, ਅਗਾਊਂ ਜ਼ਮਾਨਤ, ਉਹਦੇ ਤੇ ਬਹਿਸ ਹੋ ਰਹੀ ਸੀ, ਤੇ ਸਿੱਟ ਦੇ ਅਫਸਰਾਂ ਨੇ ਵੀ, ਵਕੀਲਾਂ ਨੇ ਵੀ ਕੋਈ ਸਪਸ਼ਟ ਨਾ ਨੁੱਕਰ ਨਹੀਂ ਕੀਤੀ, ਨਾ ਹਾਮੀ ਭਰੀ। ਪਰ ਹੁਣ ਇਹ ਪਤਾ ਲੱਗਿਆ ਕਿ ਦੋ ਹਜ਼ਾਰ ਅਠਾਰਾਂ ਚ ਅੱਜ ਸਿੱਟ ਨੇ ਸਪਸ਼ਟ ਕੀਤਾ ਕਿ ਦੋ ਹਜ਼ਾਰ ਅਠਾਰਾਂ ਚ ਜਿਹੜੀ ਐਫ ਆਈ ਆਰ ਦਰਜ ਹੋਈ ਸੀ ਉਹਦੇ ਮੁਤਾਬਕ ਮੰਤਾਰ Singh ਬਰਾੜ ਵੀ ਨਾਮਜ਼ਦ ਨੇ। ਸੋ ਹੁਣ ਇਹ ਗੱਲ ਸਾਹਮਣੇ ਆਈ ਹੈ ਕਿ ਭਾਵ ਮੰਤਾਰ Singh ਬਰਾੜ ਤੇ ਵੀ ਪਰਚਾ ਦਰਜ ਹੈ। ਸੋ ਇਹ ਪਹਿਲੇ ਅਕਾਲੀ ਵਿਧਾਇਕ ਨੇ, ਇਸ ਤੋਂ ਪਹਿਲਾਂ ਰਣਜੀਤ ਉਮਰਾ ਨੰਗਲ ਸਾਹਿਬ, ਐਸਐਸਪੀ ਸਾਬਕਾ ਚਰਨਜੀਤ ਸ਼ਰਮਾ, ਉਹਨਾਂ ਦੇ ਨਾਲ ਨਾਲ ਮੰਤਾਰ ਬਰਾੜ ਦਾ ਨਾਮ ਆ ਗਿਆ ਕਿ ਮੰਤਾਰ ਬਰਾੜ ਤੇ ਵੀ ਕੇਸ ਦਰਜ ਹੈ। ਸੋ ਹੁਣ ਇਹ ਪਹਿਲਾ ਅਕਾਲੀ ਵਿਧਾਇਕ ਹੈ ਜਿਹੜਾ ਕੇਸ ਦਰਜ ਹੋਣ ਤੋਂ ਬਾਅਦ ਸਿੱਟ ਦੀ ਵਧੇਰੀ ਜਾਂਚ ਦਾ ਹਿੱਸਾ ਬਣਨਗੇ। ਔਰ ਮੰਗਲਵਾਰ ਨੂੰ ਜਿਹੜੀ ਜਗਦੀਸ਼ ਜੀ ਬਹਿਸ ਹੋਈ ਸੀ, ਅਗਾਊਂ ਜ਼ਮਾਨਤ ਦਿੱਤੀ ਜਾਵੇ ਨਾ ਦਿੱਤੀ ਜਾਵੇ, ਬੁੱਧਵਾਰ ਨੂੰ ਫੈਸਲਾ ਆਇਆ ਫਰੀਦਕੋਟ ਦੀ ਅਦਾਲਤ ਦਾ ਔਰ ਅਗਾਊਂ ਜ਼ਮਾਨਤ ਖਾਰਜ ਕਰ ਦਿੱਤੀ ਗਈ ਹੈ। ਭਾਵ ਮੰਤਾਰ ਬਰਾੜ ਤੇ ਗ੍ਰਿਫਤਾਰੀ ਦੀ ਤਲਵਾਰ ਲਟਕ ਗਈ ਹੈ ਔਰ ਸਿੱਟ ਚਾਹਵੇ ਤਾਂ ਹੁਣ ਕਿਸੇ ਵੀ ਸਮੇਂ ਮੰਤਾਰ ਬਰਾੜ ਨੂੰ ਗ੍ਰਿਫਤਾਰ ਵੀ ਕਰ ਸਕਦੀ ਹੈ।
ਜੀ
ਇਹ ਗੱਲਾਂ ਆਉਣ ਵਾਲੇ ਸਮੇਂ 'ਚ ਸਾਹਮਣੇ ਆਉਣਗੀਆਂ ਕਿ ਕੀ ਸਿੱਟ ਨੂੰ ਲੱਗਦਾ ਹੈ ਕਿ ਮੰਤਾਰ ਬਰਾੜ ਦੀ ਹੁਣ ਹਿਰਾਸਤੀ ਪੁੱਛਗਿੱਛ ਦੀ ਲੋੜ ਹੈ, ਕਿਉਂਕਿ ਪਹਿਲਾਂ ਵੀ ਉਹਨਾਂ ਤੋਂ ਕਈ ਵਾਰੀ ਪੁੱਛਗਿੱਛ ਹੋ ਚੁੱਕੀ ਹੈ, ਦੋ ਵਾਰ ਤਾਂ ਹਾਲ ਹੀ ਵਿੱਚ ਪੁੱਛਗਿੱਛ ਹੋਈ।
ਜੀ ਜੀ।
ਇਹੀ ਤਰਕ ਜ਼ਮਾਨਤ ਮੰਗਣ ਲਈ ਮੰਤਾਰ ਬਰਾੜ ਦੇ ਵਕੀਲਾਂ ਨੇ ਦਿੱਤਾ ਸੀ, ਪਰ ਅਦਾਲਤ ਇਹਦੇ ਤੋਂ ਸਹਿਮਤ ਨਹੀਂ ਹੋਈ। ਹੁਣ ਸਿੱਟ ਦੇ ਹੱਥ ਹੈ ਕਿ ਸਿੱਟ ਚਾਹਵੇ ਤਾਂ ਮੰਤਾਰ ਬਰਾੜ ਨੂੰ ਗ੍ਰਿਫਤਾਰ ਵੀ ਕਰ ਸਕਦੀ ਹੈ, ਸਿੱਟ ਚਾਹਵੇ ਤਾਂ ਪੁੱਛਗਿੱਛ ਉਹਨਾਂ ਨੂੰ ਦੁਬਾਰਾ ਸੱਦ ਸਕਦੀ ਹੈ, ਸਿੱਟ ਚਾਹਵੇ ਤਾਂ ਉਹਨਾਂ ਨੂੰ ਹਿਰਾਸਤ 'ਚ ਲੈ ਕੇ ਪੁੱਛਗਿੱਛ ਕਰ ਸਕਦੀ ਹੈ। ਸੋ ਇਹ ਮਾਮਲਾ ਜਿਹੜਾ ਹੋਣਾ ਹੈ, ਇਹ ਅਕਾਲੀ ਦਲ ਦੇ ਇੱਕ ਵਿਧਾਇਕ ਵਾਲੇ ਪਾਸੇ ਚਲਿਆ ਗਿਆ। ਸਾਨੂੰ ਸਾਰਿਆਂ ਨੂੰ ਪਤਾ ਹੈ, ਸੁਮੇਧ Singh ਸੈਣੀ ਜਿਹੜਾ ਸਾਬਕਾ ਡੀਜੀਪੀ ਹੈ, ਉਹਦੇ ਤੋਂ ਪੁੱਛਗਿੱਛ ਹੋਈ ਹੈ। ਬਤੌਰ ਗਵਾਹ ਜਿਹੜੀ ਪੁੱਛਗਿੱਛ ਹੋਈ ਸੀਗੀ, ਉਹ ਹੋਈ ਸੀਗੀ Parkash Singh Badal ਤੋਂ ਵੀ ਪਹਿਲਾਂ ਹੋਈ ਸੀ ਉਹ Sukhbir Badal ਤੋਂ ਵੀ ਬਤੌਰ ਗਵਾਹ ਉਹਨਾਂ ਨੂੰ ਸੱਦਿਆ ਗਿਆ ਸੀ।
ਜੀ।
ਅਕਸ਼ੇ ਕੁਮਾਰ ਜਿਹੜਾ ਫਿਲਮ ਵਾਲਾ ਹੈ, ਐਕਟਰ ਹੈ, ਉਹਨੂੰ ਵੀ ਸੱਦਿਆ ਗਿਆ ਸੀ। ਹੁਣ ਲਗਾਤਾਰ, ਕਿਉਂਕਿ ਆਪਾਂ ਕਈ ਦਿਨਾਂ ਤੋਂ ਇਹਦੇ ਤੇ ਨਜ਼ਰ ਬਣਾ ਕੇ ਰੱਖਦੇ ਹਾਂ, ਜੋ ਕੁਝ ਪਟਿਆਲਾ ਦੀ ਜੇਲ੍ਹ ਦੇ ਵਿੱਚ ਵਾਪਰਿਆ, ਲਗਾਤਾਰ ਮੁਲਾਕਾਤਾਂ ਇੱਕ ਅਫਸਰ ਦੀ ਮੌਜੂਦਗੀ ਦੇ ਵਿੱਚ, ਇਲਜ਼ਾਮ ਇਹ ਲੱਗੇ ਨੇ ਕਿ ਕਾਨੂੰਨ ਨੂੰ ਛਿੱਕੇ ਟੰਗ ਕੇ ਮੁਲਾਕਾਤਾਂ ਹੁੰਦੀਆਂ ਰਹੀਆਂ, ਮੁਲਾਕਾਤ ਦਾ ਪ੍ਰੋਪਰ ਢੰਗ ਨਹੀਂ ਅਪਣਾਇਆ ਗਿਆ।
ਜੀ ਜੀ
ਇਸ ਕਰਕੇ ਸਿੱਟ ਸਾਰੇ ਕਾਸੇ ਤੇ ਨਿਗਰਾਨੀ ਰੱਖ ਰਹੀ ਹੈ ਔਰ ਹੁਣ ਮੰਤਾਰ ਬਰਾੜ ਦੀ ਜਿਹੜੀ ਜ਼ਮਾਨਤ ਰੱਦ ਹੋਈ ਹੈ, ਇਸ ਤੋਂ ਬਾਅਦ ਮੈਨੂੰ ਲੱਗਦਾ ਹੈ ਕਿ ਹੋਰ ਗ੍ਰਿਫਤਾਰੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਣਗੀਆਂ, ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਸੀ। ਮੰਤਾਰ ਬਰਾੜ ਤੋਂ ਬਾਅਦ ਜਿਹੜੇ ਸਾਬਕਾ ਮੁੱਖ ਮੰਤਰੀ ਨੇ, ਉਹਨਾਂ ਨਾਲ ਜੁੜੇ ਹੋਏ ਕੁਝ ਅਫਸਰ ਵੀ ਨੇ ਜਿਨ੍ਹਾਂ ਤੋਂ ਸਿੱਟ ਨੇ ਪਹਿਲਾਂ ਪੁੱਛਗਿੱਛ ਕੀਤੀ ਸੀ, ਜਸਟਿਸ ਰਣਜੀਤ Singh ਕਮਿਸ਼ਨ ਨੇ ਵੀ ਜਿਨ੍ਹਾਂ ਤੋਂ ਬਿਆਨ ਲਏ ਸੀ। ਸੋ Parkash Singh Badal ਦੇ ਦਫ਼ਤਰ ਦੇ, ਮੁੱਖ ਮੰਤਰੀ ਦਫ਼ਤਰ ਦੇ ਕੋਈ ਨਾ ਕੋਈ ਅਫਸਰ ਵੀ ਹੁਣ ਜਿਹੜੇ ਨੇ ਉਹ ਸਿੱਟ ਦੇ ਸ਼ਿਕੰਜੇ ਦੇ ਵਿੱਚ ਆ ਸਕਦੇ ਆ। ਅੱਜ ਵੱਖ-ਵੱਖ ਰਿਐਕਸ਼ਨ ਆ ਜਿਹੜੇ ਇਸ ਮਸਲੇ ਤੇ, ਇੱਕ ਵਾਰੀ ਜਗਦੀਸ਼ ਜੀ ਤੁਸੀਂ ਜ਼ਰੂਰ ਸੁਣਾਓ।
ਜੀ ਜੀ ਜੀ।
ਅਨਆਫੀਸ਼ੀਅਲੀ ਕਹਿ ਰਹੇ ਆ ਵੀ ਉਹਨਾਂ ਨੂੰ ਇਨਵੋਲਵ ਕਰ ਰਹੇ ਆ, ਪਰ ਹਜੇ ਆਫੀਸ਼ੀਅਲੀ ਕੋਈ ਰਿਕਾਰਡ ਇਸ ਤਰ੍ਹਾਂ ਦਾ ਕੋਰਟ 'ਚ ਨਹੀਂ ਦਿੱਤਾ ਵੀ ਜਿਹਦੇ ਤੋਂ ਸ਼ੋਅ ਹੋਵੇ ਕਿ ਇਹਨਾਂ ਨੂੰ ਉਸ ਕੇਸ 'ਚ ਵੀ ਇਨਵੋਲਵ ਕਰ ਲਿਆ।
ਉਹਨਾਂ ਨੇ ਤਾਂ ਜਿਹੜੇ ਹੈਗੇ ਇਹ ਗੱਲ ਕਹੀ ਹੈ ਵੀ ਇਹ ਜਿਹੜੇ ਹੈਗੇ ਉੱਥੇ ਜਿਹੜੇ ਬੁਲਾਏ ਗਏ ਸੀ, ਜਿਹੜੇ ਹੈਗੇ ਵੀ ਆਥੋਰਾਈਜ਼ ਤਰੀਕੇ ਨਾਲ ਉੱਥੇ ਮੌਜੂਦ ਸੀ, ਜਿਹੜੇ ਕਿ ਇਹਨਾਂ ਨੇ ਕੋਈ ਐਕਸੈਸਿਵ ਪਾਵਰ ਜਿਹੜੀ ਆਪਣੀ ਯੂਜ਼ ਨਹੀਂ ਕੀਤੀ ਤੇ ਬਿਲਕੁਲ ਸਹੀ ਢੰਗ ਨਾਲ ਜਿਹੜਾ ਆਪਣਾ ਇਹਨਾਂ ਨੇ ਕੰਮ ਕੀਤਾ। ਬਟ ਸਾਡੇ ਵੱਲੋਂ ਜਿਹੜੀ ਤਫਤੀਸ਼ ਦੌਰਾਨ ਜਿਹੜੇ ਤੱਥ ਆਏ ਨੇ, ਉਹਦੇ ਵਿੱਚ ਤਾਂ ਬਿਲਕੁਲ ਹੀ ਇਸਦੇ ਉਲਟ ਹੈ ਵੀ ਇਹਨਾਂ ਦੀ ਜਿਹੜੀ ਹੈਗੀ ਕੋਆਪਰੇਸ਼ਨ ਸਾਨੂੰ ਇਨਵੈਸਟੀਗੇਸ਼ਨ 'ਚ ਬਿਲਕੁਲ ਨਹੀਂ ਹੈ। ਤੇ ਜਿਹੜੇ ਸਾਡੇ ਵੱਲੋਂ ਤਫਤੀਸ਼ 'ਚ ਆਉਣ ਦੇ ਕਾਰਨ ਇਹ ਹੈ ਵੀ ਅਨਆਥੋਰਾਈਜ਼ ਤਰੀਕੇ ਨਾਲ ਉੱਥੇ ਮੌਜੂਦਗੀ ਤੇ ਲੋਕਾਂ ਨੂੰ ਸ਼ਾਂਤਮਈ ਧਰਨਾ ਕਰਦਿਆਂ ਨੂੰ ਖਦੇੜਨ ਦੇ ਲਈ ਜੋ ਕਿ ਕੰਮ ਕੀਤੇ ਹੋਏ ਹੈ।
ਚਲੋ, ਇਹ ਦੇਖਣ ਵਾਲੀ ਗੱਲ ਇੱਥੇ ਇਹ ਹੈ ਕਿ ਹੁਣ ਰਾਜਨੀਤਿਕ ਤੌਰ ਤੇ ਇਹ ਮਾਮਲਾ ਕਿਵੇਂ ਹਵਾ ਲੈਂਦਾ। ਕਿਉਂ? ਕਿਉਂਕਿ Parkash Singh Badal ਪਹਿਲਾਂ ਆਪਣੇ ਆਪ ਨੂੰ ਕਹਿ ਚੁੱਕੇ ਨੇ ਕਿ ਮੈਂ ਗ੍ਰਿਫਤਾਰੀ ਦੇਣ ਲਈ ਤਿਆਰ ਹਾਂ। ਇਹਦਾ ਮਤਲਬ ਹੈ Parkash Singh Badal ਨੂੰ ਕੋਈ ਨਾ ਕੋਈ ਸੰਕੇਤ ਮਿਲ ਰਹੇ ਹੋਣੇ ਨੇ ਜਾਂ ਉਹਨਾਂ ਦੇ ਜ਼ਿਹਨ 'ਚ ਕੋਈ ਅਜਿਹਾ ਪ੍ਰਤੀਬਿੰਬ ਬਣ ਰਿਹਾ ਹੋਣਾ ਹੈ ਕਿ ਘਟਨਾਕ੍ਰਮ ਹੁਣ ਕਿਵੇਂ ਵਾਪਰੂਗਾ, ਕਿਉਂਕਿ ਉਹ ਬਹੁਤ ਤਜਰਬੇਕਾਰ ਨੇ, ਉਹ ਆਪ ਪੰਜ ਵਾਰ ਮੁੱਖ ਮੰਤਰੀ ਰਹੇ ਨੇ।
ਜੀ,
ਸੋ ਪੁਲਿਸ ਕਿਵੇਂ ਵੱਖ-ਵੱਖ ਮੁਲਜ਼ਮਾਂ ਨੂੰ ਸ਼ਾਮਲ ਕਰਦੀ ਹੈ, ਗ੍ਰਿਫਤਾਰ ਕਰਦੀ ਹੈ, Parkash Singh Badal ਨੂੰ ਉਹ ਰਿਪੋਰਟਿੰਗ ਕਰਦੇ ਹੋਣਗੇ ਅਫਸਰ, ਇਸ ਕਰਕੇ Badal ਪ੍ਰਕਿਰਿਆ ਸਮਝਦੇ ਨੇ। ਪਰ Sukhbir Badal ਨੇ ਵਿੱਚ ਦਾ ਰਾਹ ਕੱਢਿਆ ਕੁਝ ਦਿਨ ਪਹਿਲਾਂ। Sukhpal Khaira ਤਾਂ ਲਗਾਤਾਰ ਕਹਿ ਰਹੇ ਸੀ ਕਿ ਹੁਣ Sukhbir ਵੀ ਕਵੇ ਕਿ ਮੈਂ ਵੀ ਗ੍ਰਿਫਤਾਰੀ ਲਈ ਆਪਣੇ ਆਪ ਨੂੰ ਪੇਸ਼ ਕਰਦਾ, ਪਰ Sukhbir Badal ਕਹਿੰਦਾ ਕਿ ਸਿਟਿੰਗ ਜੱਜਾਂ ਤੋਂ ਸੁਪਰੀਮ ਕੋਰਟ ਦੇ ਜਾਂ ਸੁਪਰੀਮ ਕੋਰਟ ਦੇ ਜੱਜਾਂ ਕੋਲੋਂ ਜਾਂਚ ਕਰਾਈ ਜਾਣੀ ਚਾਹੀਦੀ ਹੈ। ਸੋ ਇੱਕ ਵਾਰੀ Sukhbir Badal ਨੇ ਨਵੀਂ ਮੰਗ ਚੱਕੀ ਹੈ, ਪਰ ਵਿਧਾਨ ਸਭਾ ਚੋਣਾਂ ਤੋਂ ਬਾਅਦ ਜਿਵੇਂ ਅਕਾਲੀ ਦਲ ਦਾ ਨੁਕਸਾਨ ਹੋਇਆ ਸੀ, ਹੁਣ ਲੋਕ ਸਭਾ ਦੀਆਂ ਚੋਣਾਂ ਸਿਰ ਤੇ ਨੇ ਔਰ ਲੋਕ ਸਭਾ ਚੋਣਾਂ ਤੋਂ ਪਹਿਲਾਂ ਮੈਨੂੰ ਇਹ ਲੱਗਦਾ ਹੈ ਜਗਦੀਸ਼ ਜੀ, ਅਕਾਲੀ ਦਲ ਲਈ ਇਹ ਬਹੁਤ ਨੁਕਸਾਨਦੇਹ ਸਾਬਤ ਹੋਏ ਹੋਏਗਾ ਪੂਰਾ ਘਟਨਾਕ੍ਰਮ।
ਜੀ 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 ਬਿਲਕੁਲ।
ਔਰ ਜੇ ਮਨ ਮਨ ਜੇ ਮੰਤਾਰ ਬਰਾੜ ਨੂੰ ਗ੍ਰਿਫਤਾਰ ਕਰ ਲੈਂਦੀ ਐਸਆਈਟੀ, ਤਾਂ ਸਿੱਧੇ ਸਿੱਧੇ ਅਕਾਲੀ ਦਲ ਦੇ ਲੀਡਰ ਦੀ ਗ੍ਰਿਫਤਾਰੀ ਬਣੂਗੀ ਔਰ ਕਾਂਗਰਸੀਆਂ ਕੋਲੇ ਮੌਕਾ ਮਿਲੂਗਾ।
ਜੀ ਜੀ
ਕਾਂਗਰਸੀ ਫਿਰ ਇਹ ਕਹਿਣਗੇ ਕਿ ਦੇਖੋ, ਅਕਾਲੀ ਦਲ ਦਾ ਵਿਧਾਇਕ ਵੀ ਸਿੱਟ ਨੇ ਗ੍ਰਿਫਤਾਰ ਕਰ ਲਿਆ।
ਜੀ ਜੀ
ਖੈਰ, ਸਜ਼ਾ ਅਦਾਲਤਾਂ ਨੇ ਦੇਣੀ ਹੈ, ਫੈਸਲੇ ਅਦਾਲਤਾਂ ਨੇ ਦੇਣੀ ਹੈ, ਤੈਅ ਅਦਾਲਤਾਂ ਨੇ ਕਰਨਾ ਹੈ ਕਿ ਜ਼ਿੰਮੇਦਾਰ ਕੌਣ ਸੀ, ਗਲਤ ਕੌਣ ਹੈ, ਸਹੀ ਕੌਣ ਹੈ, ਬੇਕਸੂਰ ਕੌਣ ਹੈ।
ਜੀ ਜੀ ਬਿਲਕੁਲ।
ਪਰ ਰਾਜਨੀਤੀ ਹੁਣ ਹੋਰ ਇਹਦੇ ਤੇ ਆਉਂਦੇ ਦਿਨਾਂ ਦੇ ਵਿੱਚ ਸਾਨੂੰ ਨਜ਼ਰ ਆਊਗੀ ਇਸ ਪੂਰੇ ਮਾਮਲੇ ਤੇ। ਅਕਾਲੀ ਦਲ ਦੀਆਂ ਜਿਹੜੀਆਂ ਦਿੱਕਤਾਂ ਨੇ, ਮੈਨੂੰ ਲੱਗਦੀਆਂ ਨੇ ਉਹ ਲਗਾਤਾਰ ਵਧ ਰਹੀਆਂ ਨੇ ਹੁਣ ਜਗਦੀਸ਼ ਜੀ।
ਜੀ ਜੀ ਡੱਲਾ ਜੀ, ਕਿੰਨਾ ਕੁ ਨੁਕਸਾਨ ਹੋ ਸਕਦਾ ਅਕਾਲੀ ਦਲ ਨੂੰ ਅਗਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਇਸ ਮੁੱਦੇ ਨੂੰ ਲੈ ਕੇ, ਕੀ ਤੁਸੀਂ ਕੀ ਸਮਝਦੇ ਹੋ ਇੱਥੇ?
ਦੇਖੋ, ਅਕਾਲੀ ਦਲ ਨੂੰ ਨਿਸ਼ਚਿਤ ਤੌਰ ਦੇ ਉੱਤੇ ਪਿਛਲੀਆਂ ਵਿਧਾਨ ਸਭਾ ਚੋਣਾਂ 'ਚ ਹੀ ਬਹੁਤ ਨੁਕਸਾਨ ਹੋਇਆ, ਕਿਉਂਕਿ ਪੰਥਕ ਵੋਟ ਬੈਂਕ ਮੰਨਿਆ ਜਾਂਦਾ ਸੀ ਕਿ ਅਕਾਲੀ ਦਲ ਦੀ ਹਮਾਇਤ ਕਰਦਾ ਹੈ।
ਜੀ ਜੀ ਜੀ
ਉਹ ਲੋਕ ਜਿਹੜੇ ਬਹੁਤ ਭਰੋਸਾ ਰੱਖਦੇ ਨੇ ਸਿੱਖੀ ਮਰਿਆਦਾਵਾਂ ਦੇ ਵਿੱਚ, ਉਹ ਕਿਤੇ ਨਾ ਕਿਤੇ ਇਹ ਮੰਨਿਆ ਜਾਂਦਾ ਸੀ ਕਿ ਉਹ ਭਰੋਸਾ ਕਰਦੇ ਨੇ ਅਕਾਲੀ ਦਲ ਦੇ ਵਿੱਚ।
ਜੀ ਜੀ
ਪਰ ਜੋ ਘਟਨਾਕ੍ਰਮ ਵਾਪਰੇ ਸੀ ਉਸ ਤੋਂ ਬਾਅਦ ਦੋ ਹਜ਼ਾਰ ਉੱਨੀ ਦੀ ਸਤਾਰਾਂ ਦੀਆਂ ਵਿਧਾਨ ਸਭਾ ਚੋਣਾਂ ਦਾ ਜੋ ਨਤੀਜਾ ਆਇਆ, ਉਸ ਨੂੰ ਦੇਖ ਕੇ ਲੱਗਦਾ ਹੈ ਕਿ ਅਕਾਲੀ ਦਲ ਨੂੰ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ ਔਰ ਉਸੇ ਤਰ੍ਹਾਂ ਦੇ ਹਾਲਾਤ ਫੇਰ ਬਣਦੇ ਜਾ ਰਹੇ ਨੇ, ਕਿਉਂਕਿ ਅਕਾਲੀ ਦਲ ਦੇ ਲੀਡਰ ਕਿਤੇ ਨਾ ਕਿਤੇ ਸਵਾਲਾਂ 'ਚ ਆ ਕੇ ਖੜੇ ਹੋ ਗਏ ਨੇ।
ਜੀ ਬਿਲਕੁਲ। ਜੀ ਜੀ ਜੀ
ਇਸ ਕਰਕੇ ਹੁਣ ਨਿਸ਼ਚਿਤ ਤੌਰ ਦੇ ਉੱਤੇ ਲੋਕ ਸਭਾ ਚੋਣਾਂ ਤੋਂ ਪਹਿਲਾਂ ਮੈਨੂੰ ਲੱਗਦਾ ਇਹਦਾ ਨੁਕਸਾਨ ਹੋਏਗਾ।
ਜੀ ਇਹ ਬਿਆਨ ਆ ਰਹੇ ਨੇ, ਕੋਈ ਕਹਿ ਰਿਹਾ ਤਿੰਨ ਸੌ ਅੱਤਵਾਦੀ ਮਾਰਿਆ ਗਿਆ, ਕੋਈ ਕਹਿ ਰਿਹਾ ਦੋ ਸੌ ਮਾਰਿਆ ਗਿਆ। ਕਿਸ ਤਰ੍ਹਾਂ ਦੇਖਦੇ ਹੋ ਬੀਜੇਪੀ ਦੇ ਮੰਤਰੀ ਦੀਆਂ ਇਹਨਾਂ ਬਿਆਨਾਂ ਨੂੰ?
ਦੇਖੋ, ਇਹ ਬੜੀ ਹਾਸੋਹਾਣੀ ਹਾਸੋਹੀਣੀ ਸਥਿਤੀ ਹੈ ਜਿਹੜੀ ਬਣੀ ਹੋਈ ਹੈ।
ਜੀ ਜੀ
ਪਹਿਲਾਂ ਤਾਂ ਮੈਂ ਜਿਹੜੇ ਸਾਡੇ ਭਾਰਤੀ ਫੌਜ ਦੇ ਮੁਖੀ ਹੈ ਧਨੋਆ ਸਾਹਿਬ, ਹਵਾਈ ਫੌਜ ਦੇ, ਉਹਨਾਂ ਦਾ ਬਿਆਨ ਮੈਂ ਯਾਦ ਕਰਾਦਾ। ਉਹਨਾਂ ਨੇ ਸਪਸ਼ਟ ਕਹਿਤਾ ਕਿ ਫੌਜ ਲਾਸ਼ਾਂ ਨਹੀਂ ਗਿਣਦੀ, ਸੋ ਲੀਡਰਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਜਿਹੜੇ ਲਾਸ਼ਾਂ ਤੇ ਰਾਜਨੀਤੀ ਕਰ ਰਹੀ ਹੈ।
ਜੀ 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 ਜੀ
ਹਵਾਈ ਫੌਜ ਦੇ ਮੁਖੀ ਸਾਡੇ ਕਹਿ ਰਹੇ ਨੇ ਕਿ ਫੌਜ ਲਾਸ਼ਾਂ ਨਹੀਂ ਗਿਣਦੀ, ਸੋ ਸਪਸ਼ਟ ਹੈ ਕਿ ਫੌਜ ਦਾ ਕੰਮ ਲਾਸ਼ਾਂ ਗਿਣਨਾ ਨਹੀਂ ਹੈ, ਫੌਜ ਦਾ ਕੰਮ ਟਾਰਗੇਟ ਤੇ ਹਮਲਾ ਕਰਨਾ ਹੈ, ਅੱਤਵਾਦੀਆਂ ਨੂੰ ਖਤਮ ਕਰਨਾ ਹੈ।
ਜੀ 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 ਬਿਲਕੁਲ।
ਅੱਤਵਾਦੀ ਵੀਹ ਖਤਮ ਹੋਏ, ਪੱਚੀ ਖਤਮ ਹੋਏ, ਪੰਜਾਹ ਹੋਏ, ਢਾਈ ਸੌ, ਤਿੰਨ ਸੌ, ਸਾਢੇ ਤਿੰਨ ਸੌ, ਉਹ ਫੌਜ ਨਹੀਂ ਦੱਸੇਗੀ।
ਜੀ ਜੀ ਜੀ
ਦੂਜਾ ਸਵਾਲ ਖੜਾ ਹੋ ਗਿਆ, ਇੱਕ ਧਿਰ ਹੈ ਜਿਹੜੀ ਇਹਦਾ ਰਾਜਨੀਤਿਕ ਲਾਹਾ ਲੈਣਾ ਚਾਹੁੰਦੀ ਹੈ।
ਜੀ
ਬੀਜੇਪੀ ਦੇ ਪ੍ਰਧਾਨ ਨੇ ਅਮਿਤ ਸ਼ਾਹ, ਉਹਨਾਂ ਨੇ ਰੈਲੀ 'ਚ ਢਾਈ ਸੌ ਦਾ ਅੰਕੜਾ ਕਹਿਤਾ, ਅਖਬਾਰਾਂ ਨੇ ਛਾਪਿਆ, ਟੈਲੀਵਿਜ਼ਨ ਦਿਖਾ ਰਹੇ ਸੀ।
ਜੀ
ਉਹਨਾਂ ਨੂੰ ਢਾਈ ਸੌ ਦਾ ਕਿੱਥੋਂ ਪਤਾ ਲੱਗ ਗਿਆ? ਇਹ ਸਵਾਲ ਵੱਡਾ ਖੜਾ ਹੋਇਆ। ਦੂਸਰਾ, ਜਦੋਂ ਵਿਰੋਧੀ ਧਿਰ ਪੁੱਛਦਾ ਹੈ ਤਾਂ ਫੇਰ ਸੱਤਾ ਧਿਰ ਚੀਕਾਂ ਮਾਰਦੀ ਹੈ। ਸੱਤਾ ਧਿਰ ਤੇ ਜਦੋਂ ਵੀ ਕੋਈ ਸਵਾਲ ਹੁੰਦੇ ਨੇ ਤੇ ਸੱਤਾ ਧਿਰ ਇਹ ਇਹ ਕਹਿੰਦੇ ਨੇ ਕਿ ਜਿਹੜੇ ਸਵਾਲ ਕਰ ਰਹੇ ਨੇ ਉਹ ਦੇਸ਼ ਵਿਰੋਧੀ ਨੇ।
ਜੀ।
ਇਹ ਜਿਹੜਾ ਅਮਲ ਹੈ ਬਹੁਤ ਗਲਤ ਹੈ, ਇਹ ਲੋਕਤੰਤਰ ਹੈ। ਔਰ ਮੈਂ ਬੜਾ ਹੈਰਾਨ ਹਾਂ, ਸਾਡੇ ਸਾਬਕਾ ਫੌਜ ਮੁਖੀ ਵੀ ਨੇ, ਉਹ ਚਲੋ ਉਹਨਾਂ ਦਾ ਸਨਮਾਨ ਹੈ ਬਤੌਰ ਸਾਬਕਾ ਫੌਜ ਮੁਖੀ, ਪਰ ਬਤੌਰ ਮੰਤਰੀ ਉਹਨਾਂ ਨੇ ਬਹੁਤ ਘਟੀਆ ਗੱਲ ਅੱਜ ਕੀਤੀ ਹੈ।
ਜੀ।
ਉਹ ਕਹਿੰਦੇ ਕਿ ਅਗਲੀ ਵਾਰੀ ਜੇ ਕੋਈ ਜਿਹੜੇ ਸਵਾਲ ਚੱਕਦੇ ਨੇ, ਜੇ ਅਗਲੀ ਵਾਰੀ ਇਹੋ ਜਿਹਾ ਕੁਝ ਹੋਊਗਾ ਕਿ ਉਹਨਾਂ ਨੂੰ ਜਹਾਜ਼ ਨਾਲ ਬੰਨ੍ਹ ਕੇ ਲਿਜਾਇਆ ਜਾਣਾ ਚਾਹੀਦਾ।
ਜੀ ਜੀ।
ਦੱਸੋ ਕਿੱਦਾਂ ਦੀਆਂ ਗੱਲਾਂ ਕਰਦੇ ਨੇ ਵੀਕੇ Singh ਜਿਹੜੇ ਮੰਤਰੀ ਨੇ। ਮੰਤਰੀ ਜੀ, ਇਹ ਤੁਸੀਂ ਭੁੱਲ ਗਏ ਕਿ ਇਹ ਲੋਕਤੰਤਰ ਹੈ, ਪਰ ਜਵਾਬ ਦੇਣ ਲੱਗਿਆ ਵੀਕੇ Singh ਸਾਹਿਬ ਜ਼ਰੂਰ ਸੋਚਿਆ ਕਰੋ, ਇਹ ਲੋਕਤੰਤਰ ਹੈ, ਲੋਕਤੰਤਰ ਦੇ ਵਿੱਚ ਸਲੀਕੇ ਨਾਲ ਜਵਾਬ ਹੋਣੇ ਚਾਹੀਦੇ ਨੇ। ਸਾਡੇ ਸਨਮਾਨਯੋਗ ਹੋ ਤੁਸੀਂ, ਕਿਉਂਕਿ ਤੁਸੀਂ ਵੀ ਸਾਬਕਾ ਫੌਜ ਮੁਖੀ ਹੋ, ਤੁਹਾਡਾ ਸਤਿਕਾਰ ਹੈ, ਪਰ ਸਵਾਲ ਇਹ ਵੱਡਾ ਹੈ, ਤੁਸੀਂ ਉਹਨਾਂ ਲੋਕਾਂ ਤੇ ਟਿੱਪਣੀ ਕਿਉਂ ਨਹੀਂ ਕਰਦੇ?
ਜੀ
ਇੱਕ ਪਾਸੇ ਤੁਸੀਂ ਕਹਿ ਰਹੇ ਹੋ ਜੇ ਅਗਲੀ ਵਾਰੀ ਕੋਈ ਮੌਤਾਂ ਦਾ ਅੰਕੜਾ ਪੁੱਛੂਗਾ ਤੇ ਜਹਾਜ਼ ਨਾਲ ਬੰਨ੍ਹ ਕੇ ਲਿਜਾਵਾਂਗੇ, ਤੇ ਤੁਹਾਡੀ ਆਪਣੀ ਸਰਕਾਰ ਦੇ ਮੰਤਰੀ ਕਹਿ ਰਹੇ ਨੇ ਢਾਈ ਸੌ, ਤੁਹਾਡੀ ਬੀਬੀ ਰੱਖਿਆ ਮੰਤਰੀ ਵੱਖਰਾ ਬਿਆਨ ਦੇ ਰਹੀ ਹੈ, ਤੁਹਾਡਾ ਬੀਜੇਪੀ ਦਾ ਪ੍ਰਧਾਨ ਅਮਿਤ ਸ਼ਾਹ ਵੱਖਰਾ ਬਿਆਨ ਦੇ ਰਿਹਾ ਹੈ, ਤੁਹਾਡੇ ਬੀਜੇਪੀ ਦਾ ਆਹਲੂਵਾਲੀਆ ਐਸ ਐਸ ਆਹਲੂਵਾਲੀਆ ਵੱਖਰਾ ਬਿਆਨ ਦੇ ਰਿਹਾ ਹੈ। ਸੋ ਵੀਕੇ Singh ਸਾਹਿਬ, ਉਧਰ ਨੂੰ ਆਪਣਾ ਧਿਆਨ ਕੇਂਦਰਿਤ ਕਰੋ, ਇਹ ਲੋਕਤੰਤਰ ਹੈ। ਜਿਹੜੇ ਲੋਕ ਵੀ ਇਹ ਸਵਾਲ ਪੁੱਛ ਰਹੇ ਨੇ ਕਿ ਕਿੰਨੇ ਅੱਤਵਾਦੀ ਮਾਰੇ ਗਏ, ਉਹ ਤਾਂ ਪੁੱਛ ਰਹੇ ਨੇ ਕਿਉਂਕਿ ਤੁਸੀਂ ਅੰਕੜਿਆਂ ਦਾ ਭੰਬਲ ਭੂਸਾ ਪੈਦਾ ਕਰਤਾ, ਸਰਕਾਰ ਨੇ ਅੰਕੜਿਆਂ ਦਾ ਭੰਬਲ ਭੂਸਾ ਪੈਦਾ ਕਰਤਾ।
ਜੀ ਜੀ।
ਸਰਕਾਰ ਦੱਸੇ, ਜਾਂ ਤਾਂ ਸਰਕਾਰ ਕਹਿ ਦੇ ਕਿ ਅਸੀਂ ਅੰਕੜੇ ਨਹੀਂ ਦੱਸਣੇ, ਜਾਂ ਸਰਕਾਰ ਕਹਿ ਦੇ ਸਾਡੇ ਕੋਲੇ ਅੰਕੜੇ ਨਹੀਂ ਹੈਗੇ, ਜਾਂ ਸਰਕਾਰ ਕਹਿ ਦੇ ਸਾਡੇ ਅੰਕੜੇ ਦੱਸਣ ਦਾ ਰਿਵਾਜ ਨਹੀਂ, ਫਿਰ ਪ੍ਰਧਾਨ ਬੀਜੇਪੀ ਵਾਲੇ ਅਮਿਤ ਸ਼ਾਹ ਨੂੰ ਵੀ ਪੁੱਛ ਲਓ।
ਜੀ। ਜੀ ਜੀ।
ਸੋ ਇਸ ਕਰਕੇ ਗ੍ਰਹਿ ਮੰਤਰੀ ਤੁਹਾਡਾ ਰਾਜਨਾਥ Singh ਤਾਂ ਦੱਸ ਨਹੀਂ ਰਿਹਾ ਕਿੰਨੇ ਅੰਕੜੇ ਆ, ਉਹ ਕਹਿੰਦੇ ਆਉਂਦੇ ਦਿਨਾਂ 'ਚ ਅੰਕੜੇ ਪਤਾ ਲੱਗ ਜਾਣਗੇ।
ਜੀ ਜੀ।
ਤੁਹਾਡਾ ਬੀਜੇਪੀ ਦਾ ਪ੍ਰਧਾਨ ਅੰਕੜੇ ਗਿਣਾਈ ਜਾਂਦਾ ਹੈ। ਇਸ ਕਰਕੇ ਇਹ ਜਿਹੜੀ ਸਿਆਸਤ ਹੈ, ਇਸ ਫੌਜ ਦੀ ਕਾਰਗੁਜ਼ਾਰੀ ਤੇ ਸੱਤਾ ਧਿਰ ਵੀ ਸਿਆਸਤ ਨਾ ਕਰੇ। ਸੋ ਵੀਕੇ Singh ਸਾਹਿਬ, ਜਿਹੜੇ ਤੁਸੀਂ ਵਿਦੇਸ਼ ਜਿਹੜੇ ਤੁਸੀਂ ਮੰਤਰੀ ਹੋ ਕੇਂਦਰ ਵਾਲੇ, ਇਹ ਸਾਰੀਆਂ ਚੀਜ਼ਾਂ ਨੂੰ ਪਹਿਲਾਂ ਤੁਸੀਂ ਬਹੁਤ ਧਿਆਨ ਨਾਲ ਸੋਚੋ ਤੇ ਸਮਝੋ। ਇੱਕ ਪਾਸੜ ਸਿਆਸਤ ਨਹੀਂ ਹੋ ਰਹੀ, ਠੀਕ ਹੈ ਵਿਰੋਧੀ ਧਿਰ ਵੀ ਵਿੱਚ ਵਿੱਚ ਸਿਆਸਤ ਕਰਦਾ ਹੈ, ਪਰ ਫੌਜ ਤੇ ਕਿਸੇ ਨੂੰ ਸਿਆਸਤ ਨਹੀਂ ਕਰਨੀ ਚਾਹੀਦੀ। ਔਰ ਹਾਂ, ਜੇ ਲੋਕਤੰਤਰ ਦੇ ਵਿੱਚ ਲੋਕ ਇਹ ਸਵਾਲ ਪੁੱਛਦੇ ਨੇ ਸਰਕਾਰ ਤੋਂ ਕਿ ਕਿੰਨੇ ਅੱਤਵਾਦੀ ਮਾਰੇ ਗਏ, ਤੇ ਲੋਕਾਂ ਦਾ ਹੱਕ ਹੈ, ਕਿਉਂਕਿ ਸਾਡੇ ਹੁਣ ਤੱਕ ਅਠੱਤਰ ਤੋਂ ਜ਼ਿਆਦਾ ਫੌਜੀ ਮਾਰੇ ਗਏ ਤੇ ਚੌਦਾਂ ਫਰਵਰੀ ਨੂੰ ਚੁਤਾਲੀ ਤੋਂ ਜ਼ਿਆਦਾ ਫੌਜੀ ਮਾਰੇ ਗਏ, ਤੇ ਫਿਰ ਬਦਲਾ ਕਾਹਦਾ ਹੋਇਆ?
ਜੀ।
ਜੇ ਚੁਤਾਲੀ ਤੋਂ ਜ਼ਿਆਦਾ ਫੌਜੀ ਅਸੀਂ ਸ਼ਹੀਦ ਕਰਾ ਲਏ ਤੇ ਸਾਨੂੰ ਹੱਕ ਹੈ ਇਹ ਪੁੱਛਣ ਦਾ, ਜੇ ਅਸੀਂ ਅਠੱਤਰ ਫੌਜੀ ਸ਼ਹੀਦ ਕਰਾ ਲਏ ਤੇ ਸਾਨੂੰ ਹੱਕ ਹੈ ਇਹ ਪੁੱਛਣ ਦਾ ਕਿ ਹੁਣ ਤੱਕ ਅਸੀਂ ਅੱਤਵਾਦੀ ਕਿੰਨੇ ਮਾਰੇ ਆ। ਇਸ ਕਰਕੇ ਇਹਨਾਂ ਸਵਾਲਾਂ ਨੂੰ ਹਵਾ 'ਚ ਨਾ ਉਡਾਓ, ਇਹ ਬੜੀ ਗੰਭੀਰਤਾ ਵਾਲੇ ਸਵਾਲ ਨੇ।
ਡੱਲਾ ਜੀ, ਸ਼ਹੀਦਾਂ ਦੇ ਪਰਿਵਾਰ ਵੀ ਹੁਣ ਸਵਾਲ ਪੁੱਛਣ ਲੱਗ ਗਏ ਕਿ ਸਾਨੂੰ ਦੱਸੋ ਕਿੰਨੇ ਬੰਦੇ ਅੱਤਵਾਦੀ ਤੁਸੀਂ ਉੱਥੇ ਮਾਰੇ ਨੇ। ਕੀ ਦੇਖਦੇ ਹੋ ਇਹ ਇਹਦੇ ਪਿੱਛੇ?
ਦੇਖੋ, ਇਹ ਲੋਕਤੰਤਰ ਹੈ, ਲੋਕਤੰਤਰ 'ਚ ਸਵਾਲਾਂ ਨੂੰ ਨਕਾਰਿਆ ਨਹੀਂ ਜਾ ਸਕਦਾ, ਔਰ ਜਿਹੜੇ ਸੱਤਾ 'ਚ ਬੈਠੇ ਨੇ ਉਹ ਇੱਜ਼ਤ ਨਾਲ ਜਵਾਬ ਦੇਣ ਸਵਾਲਾਂ ਨੂੰ, ਕਿਉਂਕਿ ਉਹਨਾਂ ਨੂੰ ਲੋਕਾਂ ਨੇ ਚੁਣਿਆ, ਉਹ ਰੱਬ ਕੋਲੋਂ ਰਜਿਸਟਰੀ ਲਿਖਾ ਕੇ ਨਹੀਂ ਆਏ ਕਿ ਉਹ ਹਮੇਸ਼ਾ ਸਾਰੀ ਜ਼ਿੰਦਗੀ ਮੰਤਰੀ ਰਹਿਣਗੇ।
ਜੀ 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 ਜੀ। ਬਿਲਕੁਲ। ਜੀ ਜੀ।
ਬੜੇ ਮੰਤਰੀ ਸਾਡੇ ਮੁਲਕ 'ਚ ਆਏ ਨੇ ਤੇ ਬੜੇ ਮੰਤਰੀ ਚਲੇ ਗਏ।
ਜੀ ਜੀ।
ਜੇ ਕੋਈ ਇਹ ਸੋਚਦਾ ਹੈ ਕਿ ਸਰਕਾਰ ਮੇਰੀ ਜੇਬ 'ਚ ਹੈ, ਤੇ ਲੋਕ ਪੰਜ ਸਾਲ ਬਾਅਦ ਹਿਸਾਬ ਵੀ ਕਰ ਦਿੰਦੇ ਨੇ।
ਜੀ ਜੀ ਜੀ।
ਮੈਂ ਪਹਿਲਾਂ ਵੀ ਜਿਵੇਂ ਜ਼ਿਕਰ ਕੀਤਾ, ਭਾਰਤੀ ਲੋਕ ਗਰਦਨ 'ਚ ਸਰੀਆ ਪਸੰਦ ਨਹੀਂ ਕਰਦੇ। ਅਸੀਂ ਪਾਕਿਸਤਾਨ ਵਾਲੇ ਵੀ ਸਾਡੀ ਦੁਸ਼ਮਣੀ ਕੀ ਹੈ?
ਕਿ ਪਾਕਿਸਤਾਨ ਵੀ ਗਰਦਨ 'ਚ ਸਰੀਆ ਫਸਾ ਕੇ ਰੱਖਦਾ ਹੈ।
ਜੀ ਜੀ
ਇਸੇ ਕਰਕੇ ਅਸੀਂ ਉਹਨਾਂ ਨਾਲ ਲੜਾਈ ਲੜਦੇ ਹਾਂ, ਕਿਉਂਕਿ ਉਹ ਹਰ ਵਾਰੀ ਅੱਤਵਾਦੀ ਸਾਡੇ ਵਾਲੇ ਪਾਸੇ ਭੇਜ ਦੇਵੇ। ਸੋ ਭਾਰਤੀ ਫੌਜ ਨੂੰ ਸਲਾਮ ਹੈ, ਸਾਨੂੰ ਸਾਰਿਆਂ ਨੂੰ ਭਾਰਤੀ ਫੌਜ ਤੇ ਭਰੋਸਾ। ਔਰ ਮੈਂ ਫੇਰ ਕਹੂੰਗਾ, ਜੇ ਸਾਡੀ ਫੌਜ ਨੇ ਪੱਚੀ ਅੱਤਵਾਦੀ ਵੀ ਮਾਰੇ, ਅਸੀਂ ਤਾਂ ਵੀ ਸੰਤੁਸ਼ਟ ਹਾਂ, ਪਰ ਸਰਕਾਰ ਜਵਾਬ ਦੇਣ ਤੋਂ ਨਾ ਭੱਜੇ।
ਜੀ ਜੀ
ਲੋਕਤੰਤਰ 'ਚ ਸਰਕਾਰ ਨੂੰ ਜਵਾਬ ਦੇਣਾ ਬਣਦਾ।
ਜੀ ਡੱਲਾ ਜੀ, ਪ੍ਰੋਗਰਾਮ ਨੂੰ ਖਤਮ ਕਰਨ ਦਾ ਹੁਣ ਵਕਤ ਹੋ ਗਿਆ। ਦਰਸ਼ਕਾਂ ਦੇ ਨਾਲ ਫਿਰ ਤੋਂ ਮੁਲਾਕਾਤ ਹੋਏਗੀ ਨਵੇਂ-ਨਵੇਂ ਮੁੱਦਿਆਂ ਤੇ ਸਿਆਸੀ ਤਬਸਰਾ ਲੈ ਕੇ। ਉਦੋਂ ਤੱਕ ਲਈ ਬਹੁਤ-ਬਹੁਤ ਧੰਨਵਾਦ।